Waheguru ji ka Khalsa, Waheguru ji ki Fateh. ਹਰਿ ਮਿਲਣੈ ਨੋ ਮਨੁ ਲੋਚਦਾ ਕਰਮ ਮਿਲਾਵਣਹਾਰ। ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ, ਜੋ ਕਿ ਉਹਨਾਂ ਨੇ ਇਹ ਕੰਪੋਜੀਸ਼ਨ ਸ਼ਬਦ ਗਾਇਨ ਕੀਤਾ ਹੋਇਆ ਹੈ ਜੀ। ਬਹੁਤ ਹੀ ਪਿਆਰੀ ਕੰਪੋਜੀਸ਼ਨ ਹੈ, ਜਿਹਦੀ ਆਪਾਂ ਅਸਥਾਈ ਕਰ ਚੁੱਕੇ ਹਾਂ ਜੀ। ਹੁਣ ਆਪਾਂ ਇਸ ਸ਼ਬਦ ਦਾ ਅੰਤਰਾ ਕਰਦੇ ਹਾਂ ਜੀ। ਆਓ ਜੀ, ਪਹਿਲਾਂ ਅੰਤਰਾ ਗਾਇਨ ਕਰਾਂਗੇ, ਉਸ ਤੋਂ ਬਾਅਦ ਸ਼ਬਦ ਨੂੰ ਸਿੱਖਦੇ ਹਾਂ ਜੀ। ਇਸ ਸ਼ਬਦ ਦਾ ਜੋ ਸਕੇਲ ਮੈਂ ਮੇਲ ਸਕੇਲ ਰੱਖਿਆ ਹੈ ਜੀ, ਮੀਡੀਅਮ ਸਕੇਲ ਰੱਖਿਆ ਹੈ, ਕਿਉਂਕਿ ਜ਼ਿਆਦਾ ਹਾਈ ਪਿਚ ਤੇ ਕਈਆਂ ਦੀ ਆਵਾਜ਼ ਨਹੀਂ ਜਾਂਦੀ ਤੇ ਉਹ ਵੀ ਇਸ ਨੂੰ ਸ਼ਬਦ ਨੂੰ ਗਾਇਨ ਚੰਗੇ ਤਰੀਕੇ ਨਾਲ ਗਾਇਨ ਕਰ ਸਕਣ ਜੀ। ਆਓ ਜੀ, ਪਹਿਲਾਂ ਇਸ ਦਾ ਅੰਤਰਾ ਗਾਇਨ ਕਰਦੇ ਹਾਂ, ਫਿਰ ਉਸ ਤੋਂ ਬਾਅਦ ਸ਼ਬਦ ਨੂੰ ਸਿੱਖਦੇ ਹਾਂ ਜੀ।
ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ।
ਆਓ ਜੀ, ਇਸ ਸ਼ਬਦ ਨੂੰ ਹੁਣ ਸਿੱਖਦੇ ਹਾਂ।
ਸਾਵਣ ਸਰਸੀ, ਸਾਵਣ ਸਰਸੀ ਕਾਮਣੀ, ਕਾਮਣੀ। ਸਾਵਣ ਸਰਸੀ ਕਾਮਣੀ, ਚਰਨ ਕਮਲ, ਚਰਨ ਕਮਲ, ਕਮਲ, ਚਰਨ ਕਮਲ ਸਿਉ ਪਿਆਰ, ਸਿਉ ਪਿਆਰ।
ਅਗਲੀ ਪੰਕਤੀ ਹੈ ਜੀ।
ਮਨ ਤਨ ਰਤਾ, ਮਨ ਤਨ ਰਤਾ, ਸੱਚ ਰੰਗ, ਸੱਚ ਰੰਗ। ਮਨ ਤਨ ਰਤਾ, ਸੱਚ ਰੰਗ।
ਇੱਕੋ ਇੱਕੋ ਨਾਮ, ਨਾਮ, ਇੱਕੋ ਨਾਮ ਆਧਾਰ, ਆਧਾਰ।
ਹਾਂਜੀ, ਹੁਣ ਇਕੱਠਾ ਸ਼ਬਦ ਗਾਇਨ ਕਰਦੇ ਹਾਂ।
ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ, ਹਰਿ ਮਿਲਣੈ ਨੋ ਮਨ ਲੋਚਦਾ। ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ, ਹਰਿ ਮਿਲਣੈ ਨੋ ਮਨ ਲੋਚਦਾ। ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ।
ਇਹ ਹੈ ਜੀ ਇਸ ਸ਼ਬਦ ਦਾ ਅੰਤਰਾ। ਇਸ ਦੀ ਜੋ ਅਸਥਾਈ ਆਪਾਂ ਕਰ ਚੁੱਕੇ ਹਾਂ, ਉਹ ਮੈਂ ਅੰਤਰੇ ਦੇ ਡਿਸਕ੍ਰਿਪਸ਼ਨ ਦੇ ਵਿੱਚ ਜੋ ਮੈਂ ਅਸਥਾਈ ਦਾ ਲਿੰਕ ਪਾ ਦੇਵਾਂਗਾ ਜੀ, ਤੁਸੀਂ ਉੱਥੋਂ ਵੀ ਅਸਥਾਈ ਸਿੱਖ ਸਕਦੇ ਹੋ। ਸੋ ਸੰਗਤ ਨੂੰ ਬੇਨਤੀ ਹੈ, ਜਿਤਨੀ ਵੀ ਸੰਗਤ ਸ਼ਬਦ ਸਰਵਣ ਕਰਦੀ ਹੈ, ਸ਼ਬਦ ਦੀ ਵੀਡੀਓ ਦੇਖਦੀ ਹੈ, ਉਹ ਅੱਗੇ ਵੀ ਸੰਗਤਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੇ, ਤਾਂ ਜੋ ਕਿ ਹੋਰ ਵੀ ਸੰਗਤ ਲਾਹਾ ਲੈ ਸਕੇ ਜੀ। Waheguru ji ka Khalsa, waheguru ji ki Fateh.